ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਿਆਣਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਿਆਣਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਠੀ ਚਾਰਜ, ਗੋਲੀ ਚਲਾਉਣ ਵਾਲੇ ਪੁਲਿਸ ਅਫਸਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੋਲੀ ਚਲਾਉਣ ਵਾਲੇ ਪੁਲਿਸ ਮੁਲਾਜ਼ਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਿਆਣਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਿਆਣਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਤੇ ਅੱਤਿਆਚਾਰ ਕਰਨ ਵਾਲੀ ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਅੱਤਿਆਚਾਰ ਕਰਨ ਵਾਲੀ ਬੀਜੇਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਿਆਣੇ ਦੇ ਪੁਲਿਸ ਅਧਿਕਾਰੀ ਕਿਸਾਨਾਂ ਤੇ ਜ਼ਬਰ ਢਾਉਣ ਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਾਏ ਹਾਏ। ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਏ ਹਾਏ, ਜਿੰਦਾਬਾਦ। ਜਿੰਦਾਬਾਦ। ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ। ਨਰਿੰਦਰ ਮੋਦੀ ਮਰ ਗਿਆ, ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਨਰਿੰਦਰ ਮੋਦੀ ਮਰ ਗਿਆ, ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਨਰਿੰਦਰ ਮੋਦੀ ਮਰ ਗਿਆ, ਹਾਏ ਹਾਏ।
ਹਾਏ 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 ਹਾਏ।
ਹਰਿਆਣੇ ਦਾ ਮੁੱਖ ਮੰਤਰੀ ਮਰ ਗਿਆ, ਹਾਏ ਹਾਏ।
ਹਾਏ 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 ਹਾਏ।
ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਕਰਨ ਵਾਲੇ ਪੁਲਿਸ ਅਧਿਕਾਰੀ ਮਰ ਗਏ, ਹਾਏ ਹਾਏ।
ਹਾਏ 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 ਹਾਏ।
ਨਰਿੰਦਰ ਮੋਦੀ, ਹਾਏ ਹਾਏ।
ਹਾਏ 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 ਹਾਏ।
ਨਰਿੰਦਰ ਮੋਦੀ ਮੁਰਦਾਬਾਦ।
ਮੁਰਦਾਬਾਦ।
ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ, ਮੇਰੇ ਨਾਲ ਸਾਡੇ ਪ੍ਰਧਾਨ ਜੀ, ਸੂਬਾ ਪ੍ਰਧਾਨ ਬਾਪੂ ਬਲਕਾਰ ਸਿੰਘ ਜੀ ਮੱਲੀ, ਜ਼ੋਨ ਪ੍ਰਧਾਨ ਆਪਣੇ ਨਰਿੰਦਰ ਸਿੰਘ ਨਾਹਰਪੁਰ, ਕੁਲਵਿੰਦਰ ਸਿੰਘ ਇਕਾਈ ਪ੍ਰਧਾਨ ਸਾਡੇ ਮੰਜਪੁਰ ਤੋਂ ਤੇ ਹੋਰ ਜਿੰਨੇ ਵੀ ਸਾਥੀ ਸ਼ੇਰ ਸਿੰਘ ਸਮੇਤ ਭਾਰੀ ਗਿਣਤੀ ਦੇ ਵਿੱਚ ਸਾਡੇ ਵਰਕਰ ਜਿਹੜੇ ਆ ਅੱਜ ਭੰਗਾਲੇ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇ ਆ। ਅੱਜ ਅਸੀਂ ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਕਾਲ ਹੈ ਕਿ ਸਾਰੇ ਭਾਰਤ ਦੇ ਵਿੱਚ ਹਰਿਆਣੇ ਦੀ ਜਿਹੜੀ ਜਾਬਰ ਸਰਕਾਰ ਹੈ ਤੇ ਕੇਂਦਰ ਦੀ ਬੀਜੇਪੀ ਜਿਹੜੀ ਜਾਬਰ ਸਰਕਾਰ, ਜਿਨ੍ਹਾਂ ਨੇ 13, 14 ਤੇ 21 ਫਰਵਰੀ 2024 ਨੂੰ ਜਦੋਂ ਅਸੀਂ ਦਿੱਲੀ ਵੱਲ ਨੂੰ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਜਾ ਰਹੇ ਸੀ, ਸਾਰੇ ਭਾਰਤ ਦੇ ਵਿੱਚੋਂ ਕਿਸਾਨ ਤੇ ਮਜ਼ਦੂਰ ਇਕੱਤਰ ਹੋ ਕੇ, ਤਾਂ ਇਹਨਾਂ ਸਰਕਾਰਾਂ ਨੇ ਜਿਹੜਾ ਸੀ ਉਹ ਜ਼ਬਰ ਕੀਤਾ ਸਾਡੇ ਉੱਤੇ। ਸਾਡੇ ਉੱਤੇ ਅੱਥਰੂ ਗੈਸ ਦੇ ਗੋਲੇ ਮਾਰੇ, ਲਾਠੀ ਚਾਰਜ ਕੀਤਾ, ਗੋਲੀਆਂ ਚਲਾਈਆਂ। ਸਾਡਾ ਪੁੱਤ ਸ਼ੁਭਕਰਨ ਸਿੰਘ ਗੋਲੀ ਮਾਰ ਕੇ ਸ਼ਹੀਦ ਕੀਤਾ। ਪ੍ਰਿਤਪਾਲ ਸਿੰਘ ਨਵਾਂ ਗਾਉਂ, ਜਿਹਨੂੰ ਬੋਰੀ ਦੇ ਵਿੱਚ ਪਾ ਕੇ ਮਾਰਿਆ, ਉਹਦਾ ਜਬਾੜਾ ਵੀ ਤੋੜਿਆ। ਸਾਡੇ 450 ਦੇ ਕਰੀਬ ਜਿਹੜੇ ਕਿਸਾਨ ਹੈ ਉਹ ਫੱਟੜ ਹੋ ਗਏ। ਛੇ ਕਿਸਾਨਾਂ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ। ਸਾਡੇ 25 ਤੋਂ 26 ਕਿਸਾਨ ਜਿਹੜੇ ਅੱਜ ਤੱਕ ਉੱਥੇ ਸ਼ਹੀਦ ਹੋ ਗਏ। ਜਦੋਂ ਕਿ ਅਸੀਂ ਇੱਕ ਲੋਕਤਾਂਤਰਿਕ ਦੇਸ਼ ਦੇ ਵਿੱਚ ਰਹਿ ਰਹੇ ਹਾਂ। ਲੋਕਤਾਂਤਰਿਕ ਦੇਸ਼ ਦੇ ਵਿੱਚ ਰਹਿੰਦਿਆਂ ਸਾਨੂੰ ਆਪਣੇ ਦੇਸ਼ ਦੀ ਰਾਜਧਾਨੀ ਵੱਲ ਜਾਣ ਦਾ ਪੂਰਾ ਅਧਿਕਾਰ ਹੈ, ਪਰ ਹਰਿਆਣੇ ਦੀ ਜਿਹੜੀ ਜਾਬਰ ਸਰਕਾਰ ਹੈ, ਇਹਨੇ ਸੜਕ ਦੇ ਵਿੱਚ ਬੈਰੀਗੇਟ ਲਾ ਕੇ ਜਿਹੜਾ ਉਹ ਸਾਨੂੰ ਰੋਕਿਆ ਸੀ। ਤੇ ਆਹ ਜਿਹੜੇ ਪੁਲਿਸ ਦੇ ਅਫਸਰ ਹੈ, ਜਿਹਨਾਂ ਦੀ ਤੁਸੀਂ ਫੋਟੋ ਦੇਖ ਰਹੇ ਹੋ ਪੁਤਲੇ ਦੇ ਉੱਤੇ, ਇਹਨਾਂ ਅੱਤਿਆਚਾਰੀ ਅਫਸਰਾਂ ਨੇ ਜਿਹੜੀਆਂ ਗੋਲੀਆਂ ਚਲਾਈਆਂ ਸਾਡੇ ਉੱਤੇ। ਸੋ ਹਰਿਆਣਾ ਸਰਕਾਰ ਨੇ ਡਿਮਾਂਡ ਰੱਖੀ ਆ ਰਾਸ਼ਟਰਪਤੀ ਕੋਲ ਕਿ ਇਹਨਾਂ ਨੂੰ ਸਨਮਾਨਿਤ ਕੀਤਾ ਜਾਏ। ਦੇਖੋ, ਆਜ਼ਾਦ ਭਾਰਤ ਦੇ ਵਿੱਚ ਇਹ ਜਨਰਲ ਡਾਇਰ ਵਰਗੀ ਨੀਤੀ ਹੈ ਮੋਦੀ ਦੀ, ਕਿ ਜਿਸ ਤਰ੍ਹਾਂ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਦੇ ਉੱਤੇ ਗੋਲੀ ਚਲਾਉਣ ਵਾਲੇ ਅਪਰਾਧੀਆਂ ਨੂੰ ਜਿਹੜਾ, ਅੱਤਿਆਚਾਰੀਆਂ ਨੂੰ ਜਿਹੜਾ ਸਨਮਾਨਿਤ ਕੀਤਾ ਸੀ ਜਾਂ ਜਨਰਲ ਡਾਇਰ ਨੂੰ ਸਨਮਾਨਿਤ ਕੀਤਾ ਗਿਆ ਸੀ, ਸੋ ਇਸੇ ਤਰ੍ਹਾਂ ਹੀ ਨਰਿੰਦਰ ਮੋਦੀ ਇਹਨਾਂ ਅੱਤਿਆਚਾਰੀ ਅਫਸਰਾਂ ਨੂੰ ਜਿਹੜਾ ਸਨਮਾਨਿਤ ਬੀਜੇਪੀ ਜਿਹੜਾ ਕਰਨ ਦੀ ਗੱਲ ਕਰਦੀ ਹੈ। ਸੋ ਇਹ ਉਹ ਡਿਕਟੇਟਰ ਸਰਕਾਰ ਹੈ, ਉਹ ਤਾਨਾਸ਼ਾਹ ਸਰਕਾਰ ਹੈ ਜਿਹੜੀ ਲੋਕਾਂ ਦੀਆਂ ਵੋਟਾਂ ਲੈ ਕੇ ਲੋਕਾਂ ਦੇ ਉੱਤੇ ਅੱਤਿਆਚਾਰ ਕਰਨਾ ਚਾਹੁੰਦੀ ਹੈ। ਇਸ ਕਰਕੇ ਅੱਜ ਕਿਸਾਨ ਮੋਰਚਾ ਜਿਹੜਾ ਸਾਰੇ ਭਾਰਤ ਦੇ ਵਿੱਚ ਇਹਨਾਂ ਅੱਤਿਆਚਾਰੀਆਂ ਦਾ ਜਿਹੜਾ ਉਹ ਪੁਤਲਾ ਫੂਕ ਰਿਹਾ ਹੈ। ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਕਸਬਾ ਨਵਾਂ ਭੰਗਾਲਾ ਅੱਡੇ ਦੇ ਵਿੱਚ ਜਿਹੜਾ ਆ ਉਹ ਮਤਲਬ ਜਿਹੜਾ ਹੁਣ ਜਾ ਕੇ ਤੇ ਉੱਥੇ ਇਹਨਾਂ ਦਾ ਪੁਤਲਾ ਫੂਕਾਂਗੇ। ਤੇ ਸਾਡਾ ਸੰਘਰਸ਼ ਉਦੋਂ ਤੱਕ ਚੱਲਦਾ ਰਹੇਗਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ, ਜਦੋਂ ਤੱਕ ਸਾਡੀਆਂ ਜਿਹੜੀਆਂ ਮੋਦੀ ਨੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਆ ਉਹ ਲਾਗੂ ਨਹੀਂ ਕਰ ਦਿੰਦਾ, ਉਦੋਂ ਤੱਕ ਸਾਡਾ ਜਿਹੜਾ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਚਾਹੁੰਦੇ ਹਾਂ, ਜਿਹੜੀਆਂ ਕਿਸਾਨ ਮੋਰਚੇ ਨੇ ਦਿੱਲੀ ਵਿੱਚ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਸੀਗੀਆਂ, ਉਹ ਮੰਗਾਂ ਨੂੰ ਲਾਗੂ ਉਹ ਕਰੇ। ਉਹ ਜੇ ਨਹੀਂ ਕਰਦਾ ਤੇ ਸਾਡਾ ਸੰਘਰਸ਼ ਜਿੰਨਾ ਚਿਰ ਉਹ ਮੰਗਾਂ ਨਹੀਂ ਮਨਾਉਂਦੀਆਂ, ਜਿੰਨੀਆਂ ਵੀ ਮੰਗਾਂ ਹੈਗੀਆਂ, ਮੈਂ ਵਿਸਤਾਰ 'ਚ ਨਹੀਂ ਜਾਣਾ ਚਾਹੁੰਦਾ। ਇਹ ਸਾਰੇ ਮੀਡੀਆ ਵਾਲਿਆਂ ਨੂੰ ਵੀ ਪਤਾ, ਸਾਰੇ ਸਾਡੇ ਕਿਸਾਨ ਭਾਈਆਂ ਨੂੰ ਵੀ ਪਤਾ, ਸਾਰੇ ਲੋਕਾਂ ਨੂੰ ਪਤਾ ਵੀ ਜਿਹੜਾ 2 ਸਾਲ ਸੰਘਰਸ਼ ਚੱਲਿਆ, ਉਹ ਸਾਡਾ ਸੰਘਰਸ਼ ਓਨਾ ਚਿਰ ਜਾਰੀ ਰਹੇਗਾ, ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਨਾ ਮੰਨੀਆਂ ਗਈਆਂ। ਔਰ ਅਸੀਂ ਇਹ ਜਿਹੜਾ ਮੋਦੀ ਹੈ, ਇਹ ਕਹਿੰਦਾ ਮੈਂ ਸਬਕਾ ਸਾਥ ਸਬਕਾ ਵਿਕਾਸ, ਇਹ ਉਹਨਾਂ ਲੋਕਾਂ ਵਿੱਚੋਂ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਘੁਲਾਟੀਆਂ ਨੂੰ ਵੀ ਅਜੇ ਤੱਕ ਸਨਮਾਨ ਨਹੀਂ ਕੀਤਾ। ਇਹ ਕਿਹਨੂੰ ਸਨਮਾਨਿਤ ਕਰਦਾ? ਜਿਹੜੇ ਮਾਫੀ ਮੰਗ ਕੇ ਆ ਗਏ ਸੀਗੇ, ਉਹਨਾਂ ਦੀਆਂ ਫੋਟੋ ਲਾਉਂਦਾ ਉਹ ਵਿਧਾਨ ਸਭਾ 'ਚ, ਜਿਹੜੇ ਮਾਫੀ ਮੰਗ ਕੇ ਆਏ ਉਹਨਾਂ ਦੀ। ਉਹ ਦੇਸ਼ ਭਗਤ ਊਧਮ ਸਿੰਘ ਦੀ ਫੋਟੋ ਲਾਓ, ਭਗਤ ਸਿੰਘ ਦੀ ਫੋਟੋ ਲਾਓ, ਸਰਾਭੇ ਦੀ ਫੋਟੋ ਲਾਓ, ਉਹ ਗਦਰੀ ਬਾਬਿਆਂ ਦੀ ਫੋਟੋ ਲਾਓ, ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਲੋਕਾਂ ਵਾਸਤੇ ਵਾਰੀਆਂ, ਦੇਸ਼ ਵਾਸਤੇ, ਹਿੰਦੁਸਤਾਨ ਵਾਸਤੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੀਆਂ ਮੰਗਾਂ ਜੇਕਰ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਸਾਡਾ ਸੰਘਰਸ਼।